ਬਹੁਤ ਕੁਝ ਮਿਲਿਆ ਉਹਨਾਂ ਦੇ ਬਦੌਲਤ, ਬਹੁਤ ਕੁਛ ਆ ਸਾਡੇ ਕੋਲ ਤੇ ਇਸ ਕਰਕੇ ਅਸੀਂ ਸੇਵਾ ਕਰਦੇ ਹਾਂ।
ਬਾਬਾ ਦੀਪ ਸਿੰਘ ਦੇ ਬਹੁਤ ਆਨੰਦ ਆ, ਬਹੁਤ ਬਰਕਤ ਆ, ਬਹੁਤ ਹੀ ਸੇਵਾ ਕਰਦੇ ਆ, ਬਹੁਤ ਹੀ ਆਨੰਦ ਆਉਂਦਾ।
ਤੇ ਬਾਬਾ ਜੀ ਦੀ ਬੜੀ ਕਿਰਪਾ ਵਾ, ਇੱਥੇ ਆਇਆਂ ਦੀ ਮੁਰਾਦਾਂ ਪੂਰੀਆਂ ਹੁੰਦੀਆਂ ਪਈਆਂ ਸਾਰਿਆਂ ਦੀਆਂ।
ਇੰਨੀ ਮਿਹਰ ਬਾਬਾ ਦੀਪ ਸਿੰਘ ਜੀ ਦੀ, ਮੇਰੀ ਮਾਤਾ ਜਿਹੜੀ ਮੰਜੇ ਤੇ ਸੀ, ਠੀਕ ਜੇ, ਡਾਈਪਰਾਂ ਤੋਂ ਮੈਂ ਬਾਬਾ ਜੀ ਨੇ ਇੱਕੋ ਵਾਰੀ ਅਰਦਾਸ ਕੀਤੀ, ਬਾਬਾ ਜੀ ਡਾਈਪਰਾਂ ਤੋਂ ਖਹਿੜਾ ਛੁਡਵਾ ਦਿਓ। ਹੁਣ ਮਾਤਾ ਆਪੇ ਸਟੈਂਡ ਫੜ ਕੇ ਤੁਰ ਲੈਂਦੀ ਹੈ।
ਤੇ ਬਾਬਾ ਦੀਪ ਸਿੰਘ ਜੀ ਬਹੁਤ ਕੁਛ ਇੱਥੇ ਵੈਲਫੇਅਰ ਕਰਦੇ ਆ, ਜੋ ਵੀ ਮੰਗੇ ਉਹੀ ਪੂਰਾ ਹੁੰਦਾ।
ਪਰ ਡਾਕਟਰਾਂ ਕੋਲ ਵੀ ਜਿਹੜਾ ਆਰਾਮ ਨਹੀਂ ਆਉਂਦਾ, ਉਹ ਇੱਥੋਂ ਆਉਂਦਾ।
ਇੱਥੇ ਆਪਾਂ ਰਲ ਕੇ ਬਾਣੀ ਪੜ੍ਹਦੇ ਆ, ਸਤਿਗੁਰੂ ਸਾਹਿਬ ਜੀ ਦੀ ਅਪਾਰ ਬਖਸ਼ਿਸ਼ ਹੋ ਰਹੀ ਹੈ।
ਬਹੁਤ ਵਧੀਆ ਵੀਰ ਜੀ, ਚੁਪਹਿਰਾ ਕੱਟਣ ਨਾਲ ਮਹਾਰਾਜ ਦੇ ਦੁੱਖ ਦੂਰ ਕਰਦਾ ਹੈ, ਸੰਗਤਾਂ ਦੇ ਚੜ੍ਹਦੀਆਂ ਕਲਾ ਕਰਦਾ ਮਹਾਰਾਜ ਜੀ।
ਬਹੁਤ ਵਧੀਆ ਲੱਗਦਾ ਹੈ ਇੱਥੇ ਸੇਵਾ ਕਰਕੇ। ਬਹੁਤ ਕੁਝ ਮਿਲਿਆ ਉਹਨਾਂ ਦੇ ਬਦੌਲਤ, ਬਹੁਤ ਕੁਛ ਆ ਸਾਡੇ ਕੋਲ ਤੇ ਇਸ ਕਰਕੇ ਅਸੀਂ ਸੇਵਾ ਕਰਦੇ ਹਾਂ ਆਪਣੀ ਸ਼ਰਧਾ ਅਨੁਸਾਰ, ਜੋ ਵੀ ਉਹ ਪੂਰੀ ਕਰਦੇ ਨੇ ਵਾਹਿਗੁਰੂ ਜੀ। ਹਾਂਜੀ ਹਾਂਜੀ, ਹਰ ਐਤਵਾਰ ਆਉਂਦੇ ਆ। ਬਹੁਤ ਆਨੰਦ ਆਉਂਦਾ ਇੱਥੇ ਸੇਵਾ ਕਰਕੇ ਤੇ ਬੜਾ ਵਧੀਆ ਲੱਗਦਾ ਇੱਥੇ ਆਣ ਕੇ, ਗੁਰੂ ਘਰ ਆਣ ਕੇ ਸ਼ਾਂਤੀ ਮਿਲਦੀ ਹੈ, ਬਹੁਤ ਵਧੀਆ ਲੱਗਦਾ।
ਕੀ ਨਾਮ ਜੀ?
ਇੰਦਰਜੀਤ ਕੌਰ।
ਬਾਬਾ ਦੀਪ ਸਿੰਘ ਦੇ
ਬਾਬਾ ਦੀਪ ਸਿੰਘ, ਬਾਬਾ ਦੀਪ ਸਿੰਘ ਦੇ ਬਹੁਤ ਆਨੰਦ ਆ, ਬਹੁਤ ਬਰਕਤ ਆ, ਬਹੁਤ ਹੀ ਸੇਵਾ ਕਰਦੇ ਆ, ਬਹੁਤ ਹੀ ਆਨੰਦ ਆਉਂਦਾ ਮਹਾਰਾਜ। ਤੇ ਮਹਾਰਾਜ ਹੋਰ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਸਾਰੀਆਂ ਸੰਗਤਾਂ ਦੀਆਂ, ਆਪਣੇ ਚਰਨਾਂ 'ਚ ਆ ਕੇ ਮਹਾਰਾਜ ਮੱਥਾ ਟੇਕਦੇ ਆ ਆਪਣੇ ਮਹਾਰਾਜ ਸੱਚੇ ਪਾਤਸ਼ਾਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਤੇ ਇਸ ਸਥਾਨ ਤੇ, ਬਾਬਾ ਦੀਪ ਸਿੰਘ ਦੇ ਸਥਾਨ ਤੇ ਆਈਆਂ ਸੰਗਤਾਂ ਨੂੰ ਜੀ ਆਇਆਂ ਨੂੰ ਕਹਿੰਦਾ। ਬਹੁਤ ਵਧੀਆ ਗੱਲ, ਸੰਗਤਾਂ ਬਹੁਤ ਹੁੰਮ ਹੁਮਾ ਕੇ ਆ ਰਹੀਆਂ ਨੇ, ਬਹੁਤ ਪਿਆਰ ਨਾਲ ਪ੍ਰਬੰਧ ਵਿੱਚ ਵੀ ਸਹਿਯੋਗ ਕਰ ਰਹੀਆਂ ਨੇ। ਤੇ ਬਾਬਾ ਜੀ ਦੇ ਦਰ ਤੇ ਵੇਖੋ ਜੀ, ਅਸੀਂ ਆਏ ਆ, ਹਰ ਸਾਲ ਸੰਗਤ ਦੇ ਰੂਪ ਚ ਆਈਦਾ ਤੇ ਬਾਬਾ ਜੀ ਦੀ ਬੜੀ ਕਿਰਪਾ ਵਾ, ਇੱਥੇ ਆਇਆਂ ਦੀ ਮੁਰਾਦਾਂ ਪੂਰੀਆਂ ਹੁੰਦੀਆਂ ਪਈਆਂ ਸਾਰਿਆਂ ਦੀਆਂ।
ਕਿੰਨੀ ਕੁ ਸੰਗਤ ਆ ਜਾਂਦੀ ਹੈ ਜੀ?
ਵੇਖੋ ਜੀ, ਮੇਰੇ ਹਿਸਾਬ ਨਾਲ ਤਾਂ ਅਸੀਂ ਤਾਂ ਕਾਫੀ ਚਿਰ ਤੋਂ ਆ ਰਹੇ ਹਾਂ, ਹਰ ਐਤਵਾਰ ਆਈਦਾ ਵਾ ਤੇ ਇੱਥੇ ਸੰਗਤ 4 ਕੁ ਲੱਖ ਦੇ ਕਰੀਬ ਸੰਗਤ ਦਾ ਹੈਗੀ ਆ। ਹਰ ਐਤਵਾਰ, ਹਰ ਐਤਵਾਰ।
ਸਭ ਕੁਝ ਮਿਲਦਾ ਜੀ?
ਹਰ ਬਿਲਕੁਲ ਜੀ, ਬਿਨਾਂ ਮੰਗਿਆ ਹੀ ਮਿਲਦਾ। ਤੁਸੀਂ ਘਰੋਂ ਤੁਰ ਪਏ ਜੀ, ਮੈਂ ਲੈਣਾ, ਮੰਗਣ ਦੀ ਵੀ ਲੋੜ ਨਹੀਂ ਪੈਂਦੀ ਇੱਥੇ। ਤੁਸੀਂ ਸੋਚ ਕੇ ਆਉਂਦੇ ਘਰੋਂ ਤੇ ਜਾਂਦੇ ਜਾਂਦੇ ਲੈ ਕੇ ਜਾਂਦੇ ਜੇ। ਇੱਥੇ ਤਾਂ ਇਹ ਚੀਜ਼ਾਂ ਹੈਗੀਆਂ ਨੇ ਬਾਬਾ ਜੀ ਦੇ।
ਦਿਨੋਂ ਦਿਨ ਚੜ੍ਹਦੀ ਕਲਾ।
ਕਿਉਂਕਿ ਗੁਰੂ ਰਾਮਦਾਸ ਨੇ ਬਾਬਾ ਜੀ ਨੂੰ ਵਰ ਦਿੱਤਾ ਹੋਇਆ ਵੀ ਖੀਸਾ ਮੇਰਾ ਤੇ ਹੱਥ ਤੇਰਾ, ਮੇਰੇ ਖੀਸੇ 'ਚੋਂ ਕੱਢੀ ਜਾ ਤੇ ਦੇਈ ਜਾ ਬਸ। ਬਾਬਾ ਜੀ ਉੱਤੇ ਗੁਰੂ ਰਾਮਦਾਸ ਦੇ ਖੀਸੇ 'ਚੋਂ ਕੱਢ ਕੇ ਸੰਗਤਾਂ 'ਚ ਵਰਤਾਈ ਜਾਂਦੇ ਨੇ।
ਬਹੁਤ ਵਧੀਆ ਵੀਰ ਜੀ, ਚੁਪਹਿਰਾ ਕੱਟਣ ਨਾਲ ਮਹਾਰਾਜ ਦੇ ਦੁੱਖ ਦੂਰ ਕਰਦਾ ਹੈ, ਸੰਗਤਾਂ ਦੇ ਚੜ੍ਹਦੀਆਂ ਕਲਾ ਕਰਦਾ ਮਹਾਰਾਜ ਜੀ।
ਕਿੰਨੀ ਦੇਰ ਤੋਂ ਆ ਰਹੇ ਜੀ?
ਮੈਨੂੰ ਤੇ ਵਾਹਿਗੁਰੂ ਜੀ 5-7 ਸਾਲ ਹੋ ਗਏ।
ਲਗਾਤਾਰ ਆਉਂਦੇ ਨੇ।
ਕਿੰਨੀ ਕੁ ਸੰਗਤ ਆ ਜਾਂਦੀ ਹੈ?
ਸੰਗਤ ਬਹੁਤ ਹੈ ਜੀ ਬਾਈ ਜੀ।
ਇੱਥੇ ਜੀ ਮਨ ਨੂੰ ਸ਼ਾਂਤੀ ਆਉਂਦੀ ਹੈ ਤੇ ਬਾਬਾ ਦੀਪ ਸਿੰਘ ਜੀ ਬਹੁਤ ਸਕੂਤ ਇੱਥੇ ਵੈਲਫੇਅਰ ਕਰਦੇ ਆ, ਜੋ ਵੀ ਮੰਗਦੇ ਉਹੀ ਪੂਰਾ ਹੁੰਦਾ।
ਕੀ ਕਹਿਣਾ ਚਾਹੋਗੇ ਚੁਪਹਿਰਾ ਸਾਹਿਬ?
ਚੁਪਹਿਰਾ ਸਾਹਿਬ ਦੇ ਬਹੁਤ ਜੀ ਮਨ ਤਨੋਂ ਦੇ ਬੰਦਾ ਜਿਹੜਾ ਆਉਂਦਾ, ਉਹਨਾਂ ਦੇ ਮਨ ਦੀਆਂ ਤਮੰਨਾ ਪੂਰੀਆਂ ਹੁੰਦੀਆਂ ਨੇ ਜੀ ਪੂਰਾ ਜੀ। ਮੈਂ ਤਾਂ ਜਦੋਂ ਗੁੱਡੀਆ ਮੇਰੀ ਬਾਹਰ ਗਈ ਹੈ ਯੂਕੇ ਦੇ ਵਿੱਚ, ਤੇ ਮੈਂ ਉਦੋਂ ਦਾ ਸਾਲ ਦਾ ਇੱਥੇ ਆਉਣ ਡਿਆ ਵਾਂ ਤੇ ਮੈਨੂੰ ਬਹੁਤ ਮਿਹਨਤ ਮਿਲੀ ਹੈ ਬਾਬਾ ਜੀ ਦੀਪ ਸਿੰਘ ਦੇ ਆਉਂਦਿਆਂ। ਤੇ ਮੈਂ ਇੱਕ ਗੱਡੀ ਫ੍ਰੀ ਲੈ ਕੇ ਆਉਂਦਾ ਆਪਣੀ ਸੇਵਾ ਦੇ ਉੱਤੇ, ਯੈਲੋ 8-9 ਜਨਾਨੀਆਂ ਬਿਠਾ ਕੇ ਸੇਵਾਦਾਰ ਲੈ ਕੇ ਆਉਂਦਾ।
ਤੇ ਸੇਵਾ ਕਰਦੇ ਰਹਿਣਾ ਜੀ?
ਸੇਵਾ ਕਰਦੇ ਰਹਾਂਗੇ ਜੀ ਜਦੋਂ ਤੱਕ ਬਾਬਾ ਜੀ ਦੇ ਨਾਲ ਲੜਨ ਲੱਗੇ।
ਚੁਪਹਿਰਾ ਸਾਹਿਬ ਜੀ ਬਹੁਤ ਸ਼ਹੀਦਾਂ ਸਿੰਘਾਂ ਦੀ, ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਵਰਤ ਰਹੀ ਆ। ਜੋ ਸਤਿਗੁਰੂ ਅਮਰਦਾਸ ਜੀ ਦਾ ਬਚਨ ਆਪਾਂ ਆਨੰਦ ਸਾਹਿਬ ਦੀ ਬਾਣੀ 'ਚ ਪੜ੍ਹਦੇ ਨਾ ਵੀ ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਇਹ ਬਾਣੀ ਗਾਉਣ ਦਾ ਮਹਾਰਾਜ ਨੇ ਹਰ ਇੱਕ ਸਿੱਖ ਨੂੰ ਹੁਕਮ ਕੀਤਾ ਹੈ। ਜਿਹਦਾ ਵੀ ਗੁਰੂ ਨਾਨਕ ਸਾਹਿਬ ਜੀ ਦੇ ਘਰ ਦੇ ਸਿੱਖਾਂ 'ਚ ਜਨਮ ਹੋਇਆ, ਉਹਨੂੰ ਬਾਣੀ ਪੜ੍ਹਨੀ, ਬਾਣੀ ਨਾਲ ਜੁੜਨ ਦਾ ਸਤਿਗੁਰਾਂ ਦਾ ਹੁਕਮ ਹੈ। ਸੋ ਜਿਹੜਾ ਵੀ ਸ਼ਹੀਦਾਂ ਦੇ ਚਰਨਾਂ ਦੇ ਵਿੱਚ ਆਉਂਦਾ, ਇੱਥੇ ਆਪਾਂ ਰਲ ਕੇ ਬਾਣੀ ਪੜ੍ਹਦੇ ਹਾਂ, ਸਤਿਗੁਰੂ ਸਾਹਿਬ ਜੀ ਦੀ ਅਪਾਰ ਬਖਸ਼ਿਸ਼ ਹੋ ਰਹੀ ਹੈ ਵੀ ਜਿਹੜੇ ਲੋਕ ਪਖੰਡੀ ਪਾਸਟਰਾਂ ਦੇ ਕੋਲ ਜਾ ਕੇ ਲੋਕ ਗੁੰਮਰਾਹ ਹੁੰਦੇ ਸੀ, ਪਖੰਡ ਵੱਲ ਨੂੰ ਤੁਰੇ ਜਾਂਦੇ ਸੀ, ਉਹ ਸ਼ਹੀਦਾਂ ਸਿੰਘਾਂ ਦੀ ਕਲਾ ਵਰਤ ਰਹੀ ਵੀ ਲੋਕ ਬਾਣੀ ਬਾਣੇ ਨਾਲ ਜੁੜ ਰਹੇ ਆ। ਇਹ ਬੜੇ ਸਤਿਗੁਰੂ ਸਾਹਿਬ ਜੀ ਦਾ ਸ਼ੁਕਰਾਨਾ ਵਾ, ਬਾਬਾ ਦੀਪ ਸਿੰਘ ਦੀ ਕਿਰਪਾ ਵਾ। ਅਸੀਂ ਸਟੇਜਾਂ ਤੋਂ ਵੀ ਜਦੋਂ ਕਥਾ ਕਰੀਦੀ ਆ, ਇਹ ਸੰਗਤਾਂ ਨੂੰ ਜਿਹੜਾ ਇਹ ਸੁਚੇਤ ਕਰੀਦਾ ਵੀ ਬਾਣੀ ਪੜ੍ਹਨ ਦਾ ਸਤਿਗੁਰਾਂ ਦਾ ਹੁਕਮ ਵਾ, ਆਪਾਂ ਵੱਧ ਤੋਂ ਵੱਧ ਲਾਹਾ ਲਈਏ, ਬਾਣੀ ਪੜ੍ਹੀਏ ਸਤਿਗੁਰਾਂ ਦੀ। ਦੂਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਇਹ ਸਤਿਗੁਰਾਂ ਦੀ ਬਾਣੀ ਪੜ੍ਹਨ ਸੁਣਨਾ ਕਈ ਦੁੱਖ ਕਲੇਸ਼ ਸਾਡੇ ਨਿਵਰਤ ਹੁੰਦੀ ਆ। ਇਹ ਸਤਿਗੁਰੂ ਦੀ ਸੱਚੀ ਬਾਣੀ, ਬਾਣੀ ਦੀ ਕਲਾ ਵਰਤਦੀ, ਬਾਣੀ ਅਸਰ ਕਰਦੀ ਆ। ਸੋ ਇਹ ਜਿੰਨੀਆਂ ਗੁਰਸਿੱਖ ਸੰਗਤਾਂ ਆਈਆਂ, ਇਹਨਾਂ ਦੇ ਵੱਡੇ ਭਾਗ ਆ, ਇਹ ਸ਼ਹੀਦਾਂ ਦੇ ਚਰਨਾਂ 'ਚ ਜੁੜੇ ਆ, ਬਾਣੀ ਸੁਣ ਰਹੇ ਮਹਾਰਾਜ ਜੀ ਦੀ।
ਸਾਹਿਬ ਦੀ ਇੰਨੀ ਮਿਹਰ ਬਾਬਾ ਦੀਪ ਸਿੰਘ ਜੀ ਦੀ, ਮੇਰੀ ਮਾਤਾ ਜਿਹੜੀ ਮੰਜੇ ਤੇ ਸੀ, ਠੀਕ ਜੀ, ਡਾਈਪਰਾਂ ਤੋਂ ਮੈਂ ਬਾਬਾ ਜੀ ਨੇ ਇੱਕੋ ਵਾਰੀ ਅਰਦਾਸ ਕੀਤੀ, ਬਾਬਾ ਜੀ ਡਾਈਪਰਾਂ ਤੋਂ ਖਹਿੜਾ ਛੁਡਵਾ ਦਿਓ। ਹੁਣ ਮਾਤਾ ਆਪੇ ਸਟੈਂਡ ਫੜ ਕੇ ਤੁਰ ਲੈਂਦੀ ਹੈ, ਬਾਥਰੂਮ ਚਲ ਜਾਂਦੀ ਹੈ, ਸਭ ਕੁਝ ਕਰ ਲੈਂਦੀ ਹੈ। ਬੜੀ ਕਿਰਪਾ ਬਾਬਾ ਜੀ ਦੀ।
ਸਭ ਕੁਝ ਮਿਲਦਾ ਇੱਥੇ?
ਹਾਂਜੀ, ਸਭ ਕੁਝ ਮਿਲਦਾ ਵਾ। ਸਭ ਤੋਂ ਜ਼ਿਆਦਾ ਵੱਡੀ ਦਾਤ ਬਿਮਾਰੀਆਂ ਤੋਂ ਖਹਿੜਾ ਛੁੱਟਦਾ ਏ। ਪੈਸੇ ਤਾਂ ਚਲੋ ਹਰ ਬੰਦੇ ਨੂੰ ਮਿਲ ਹੀ ਜਾਂਦੇ ਕਿਸੇ ਨਾ ਕਿਸੇ ਪਾਸੇ, ਪਰ ਡਾਕਟਰਾਂ ਕੋਲ ਵੀ ਜਿਹੜਾ ਆਰਾਮ ਨਹੀਂ ਆਉਂਦਾ, ਉਹ ਇੱਥੋਂ ਆਉਂਦਾ ਵਾ। ਇੰਨੀ ਮਿਹਰ ਬਾਬਾ ਦੀਪ ਸਿੰਘ ਜੀ ਦੀ।
ਖੁਸ਼ੀਆਂ ਮਿਲਦੀਆਂ।
ਖੁਸ਼ੀਆਂ ਮਿਲਦੀਆਂ ਜੀ।
ਭਾਜੀ, ਕਿੱਥੋਂ ਆਏ ਜੀ? ਭਾਜੀ, ਬਟਾਲੇ ਸ਼ਹਿਰ ਤੋਂ ਆਏ ਆ ਭਾਜੀ।
ਭਾਜੀ, ਕੀ ਕਹਿਣਾ ਚਾਹੁੰਦੇ ਬਾਬਾ ਦੀਪ ਸਿੰਘ ਦੇ?
ਮੈਂ ਭਾਜੀ ਇਹੋ ਕਹਿਣਾ ਚਾਹੁੰਦਾ ਵਾਂ ਕਿ ਮੈਨੂੰ 2-4 ਸਾਲ ਹੋ ਗਏ ਇੱਥੇ ਮਹਾਰਾਜ ਦੇ ਘਰੇ ਆਉਂਦਿਆਂ ਨੂੰ। ਮੈਂ ਇਹੋ ਮਹਾਰਾਜ ਕੋਲ ਮੰਗਦਾ ਸੀ ਵੀ ਸੱਚਾ ਪਾਤਸ਼ਾਹ ਜੀ ਵਾਹਿਗੁਰੂ ਜੀ, ਮੈਂ ਆਰਮੀ ਦੇ ਵਿੱਚ ਆ। ਬਾਅਦ ਚ ਇਹੋ ਹੀ ਇੱਕ ਬੰਦੇ ਨੂੰ ਹੁੰਦਾ ਵੀ ਮੇਰਾ ਵਿਆਹ ਕਿਤੇ ਵਧੀਆ ਥਾਂ ਤੇ ਹੋ ਜੇ, ਕੁੜੀ ਘਰ ਵਾਲੀ ਹੋ ਜੇ ਵਧੀਆ ਠੀਕ ਠਾਕ। ਮੇਰਾ ਵਾਹਿਗੁਰੂ ਜੀ 8 ਤਰੀਕ ਨੂੰ ਵਿਆਹ ਹੋਇਆ ਸੱਚਾ ਪਾਤਸ਼ਾਹ ਜੀ, ਮੇਰਾ ਜੀਵਨ ਸਾਥੀ ਆ। ਮੈਂ ਬਹੁਤ ਜ਼ਿਆਦਾ ਮੈਂ ਮਹਾਰਾਜ ਦਾ ਹੋਰ ਸ਼ੁਕਰੀਆ ਅਦਾ ਕਰਦਾ ਵੀ ਸੱਚਾ ਪਾਤਸ਼ਾਹ, ਜੋ ਮੈਂ ਸੋਚਦਾ ਸੀ ਤੁਸੀਂ ਮੇਰੀ ਮੁਰਾਦ ਪੂਰੀ ਕੀਤੀ ਵਾਹਿਗੁਰੂ ਜੀ।
ਆਉਂਦੇ ਹੋ, ਕਿਵੇਂ ਦਾ ਲੱਗਦਾ ਹੈ?
ਵਾਹਿਗੁਰੂ ਜੀ, ਮੈਂ ਕਹਿੰਦਾ ਵੀ ਬੰਦਾ ਜੰਨਤ ਜੰਨਤ ਗਾਂਹ ਵੇਖੀ ਤੇ ਨਹੀਂ ਹੈਗੀ, ਪਰ ਸੁਣਿਆ ਜੰਨਤ, ਇਹ ਜੰਨਤ ਤੋਂ ਵੀ ਤਾਂ ਵਾ ਵਾਹਿਗੁਰੂ ਜੀ। ਇਹਦੇ ਨਾਲ ਉੱਤੇ ਕੁੱਖ ਨਹੀਂ ਹੈਗਾ ਵਾਹਿਗੁਰੂ ਜੀ।
ਸਵਰਗ ਚ ਆ ਗਏ ਹੋ ਜੀ?
ਹਾਂਜੀ ਵਾਹਿਗੁਰੂ ਜੀ।
ਸਵਰਗ ਚ ਆ ਗਏ ਹੋ?
ਸਵਰਗ ਚ ਆ ਗਏ ਵਾਹਿਗੁਰੂ ਜੀ, ਇਹਦੇ ਨੂੰ ਉੱਤੇ ਕੁੱਖ ਨਹੀਂ ਹੈਗਾ, ਦੁਨੀਆ ਦੀਆਂ ਬਾਕੀ ਚੀਜ਼ਾਂ ਸਾਰੀਆਂ ਖਤਮ ਆ ਵਾਹਿਗੁਰੂ ਜੀ।